ਦੁਨੀਆ ਦੀਆਂ ਵੱਡੀਆਂ ਤਾਕਤਾਂ ਨੂੰ ਕੁਦਰਤ ਨੇ ਦਿਖਾਇਆ ਰੰਗ, ਜੋ ਆਪਣੇ ਆਪ ਨੂੰ ਕਦੀ ਹਰ ਵੇਲੇ ਸੁਪਰ ਪਾਵਰ ਦੇ ਤੌਰ 'ਤੇ ਜਾਣੇ ਜਾਂਦੇ ਆ, ਦੁਨੀਆ 'ਤੇ ਧੌਂਸ ਜਮਾਉਂਦੇ ਆ, ਉਹਨਾਂ ਨੂੰ ਕੁਦਰਤ ਨੇ ਆਪਣਾ ਰੰਗ ਦਿਖਾਇਆ। ਰਸ਼ੀਆ ਤੇ ਜਪਾਨ ਦੇ ਵਿੱਚ, ਰਸ਼ੀਆ ਵਿੱਚ ਜਿਹੜਾ ਅਰਥਕੁਇਕ ਆਇਆ ਹੈਗਾ, ਭੁਚਾਲ ਆਇਆ ਹੈਗਾ, ਜਿਹੜੀ ਤੀਬਰਤਾ ਅੱਠ ਪੁਆਇੰਟ ਅੱਠ ਤੱਕ ਦੱਸੀ ਜਾ ਰਹੀ ਹੈ, ਜਿਸ ਦੀ ਜਿਸ ਨੇ ਬਹੁਤ ਹੀ ਵੱਡੀ ਜਿਹੜੀ ਹੈਗੀ ਆ ਤਬਾਹੀ ਮਚਾਈ ਆ ਰਸ਼ੀਆ ਦੇ ਵਿੱਚ ਤੇ ਜਪਾਨ ਦੇ ਵਿੱਚ। ਭੂਕੰਪ ਆਉਣ ਤੋਂ ਬਾਅਦ ਜਦੋਂ ਸਮੁੰਦਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਭੂਕੰਪ ਆਇਆ, ਸਮੁੰਦਰ ਦੇ ਵਿੱਚ ਜਦੋਂ ਇਹ ਭੂਕੰਪ ਆਇਆ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਉਹ ਜਗ੍ਹਾ ਵੀ ਦਿਖਾਵਾਂਗੇ ਜਿਸ ਜਗ੍ਹਾ 'ਤੇ ਇਹ ਭੂਕੰਪ ਆਇਆ ਹੈਗਾ। ਪਹਿਲਾਂ ਉਸ ਬਾਰੇ ਦੇਖ ਲਈਏ। ਜਦੋਂ ਸਮੁੰਦਰ ਵਿੱਚ ਭੂਕੰਪ ਆਇਆ, ਜਦੋਂ ਭੁਚਾਲ ਆਇਆ, ਉਸ ਤੋਂ ਬਾਅਦ ਜਦੋਂ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਜਿਹੜਾ ਹੈਗਾ ਆ ਉਹ ਭੁਚਾਲ ਦਾ ਅਸਰ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਪਾਣੀ ਦੇ ਵਿੱਚ ਡੁੱਜੀ ਡੁੱਬੀਆਂ ਹੋਈਆਂ ਸੈਂਕੜੇ ਕਾਰਾਂ ਜਿਹੜੀਆਂ ਹੈਗੀਆਂ ਤਾਸ਼ ਦੇ ਪੱਤਿਆਂ ਵਾਂਗੂ ਇੱਧਰ ਉੱਧਰ ਵਿਖਰਦੀਆਂ ਨਜ਼ਰ ਆ ਰਹੀਆਂ। ਇਸ ਢੰਗ ਨਾਲ ਤਾਂ ਕਦੀ ਜਿੱਦਾਂ ਪਿੰਡਾਂ ਦੇ ਵਿੱਚ ਕਹਿਣ ਦੀ ਗੱਲ ਨਹੀਂ ਕਿ ਬਾਂਬਰੋਲੇ ਦੇ ਵਿੱਚ ਲਿਫਾਫੇ ਉੜਦੇ ਹੁੰਦੇ, ਲਿਫਾਫਿਆਂ ਦੀ ਤਰ੍ਹਾਂ ਉੜਦੀਆਂ ਕਾਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰ ਦੇ ਵਿੱਚ। ਸੋ ਬਹੁਤ ਸਾਰੀਆਂ ਬਿਲਡਿੰਗਾਂ ਨੂੰ ਨੁਕਸਾਨ ਹੋਇਆ ਆ। ਸੋ ਪਾਣੀ ਜਿਹੜਾ ਹੈਗਾ ਸ਼ਹਿਰਾਂ ਦੇ ਵਿੱਚ ਭਰਿਆ। ਅਮਰੀਕਾ ਵਰਗੇ ਦੇਸ਼ ਨੂੰ ਚਿੰਤਾ ਸਤਾ ਰਹੀ ਹੈ, ਜੋ ਦੁਨੀਆ ਦੀ ਸੁਪਰ ਪਾਵਰ ਆਪਣੇ ਆਪ ਨੂੰ ਕਹਿੰਦਾ ਨਜ਼ਰ ਆ ਰਿਹਾ ਹੈਗਾ ਇਸ ਵੇਲੇ, ਉਹ ਕੈਲੀਫੋਰਨੀਆ ਜਾਂ ਹੋਰ ਹਵਾਈ ਸਾਈਡ 'ਤੇ ਉਹਨੂੰ ਕਾਫੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿ ਸੁਨਾਮੀ ਜਿਹੜੀ ਹੈਗੀ ਆ ਉਹ ਕਿਸ ਢੰਗ ਨਾਲ ਕਹਿਰ ਬਰਪਾਏਗੀ। ਤੁਸੀਂ ਦੇਖ ਸਕਦੇ ਹੋ ਸਾਢੇ ਤੇਰ੍ਹਾਂ ਮੀਟਰ ਤੱਕ ਉੱਚੀਆਂ ਜਿਹੜੀਆਂ ਲਹਿਰਾਂ ਸੀਗੀਆਂ ਉਹ ਸ਼ਹਿਰਾਂ ਨੂੰ ਤਬਾਹ ਕਰਦੀਆਂ ਨਜ਼ਰ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਹਮਣੇ ਇਹ ਤਸਵੀਰ ਤੁਸੀਂ, ਪਾਣੀ ਸ਼ਹਿਰ ਦੇ ਵਿੱਚ ਐਂਟਰ ਹੁੰਦਾ ਨਜ਼ਰ ਆ ਰਿਹਾ ਹੈ। ਸੋ ਕਾਰਾਂ ਜਿਹੜੀਆਂ ਹੈਗੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਮੋਬਾਈਲ ਨਾਲ ਤਸਵੀਰ ਬਣਾਈ ਗਈ ਹੈਗੀ ਆ, ਉੱਥੋਂ ਦੇ ਸਥਾਨਕ ਨਿਵਾਸੀਆਂ ਨੇ ਤਸਵੀਰ ਜਿਹੜੀ ਆ ਅਪਲੋਡ ਕੀਤੀ ਹੈ ਸੋਸ਼ਲ ਮੀਡੀਆ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਤਬਾਹੀ ਜਿਹੜੀ ਹੈ ਤੁਹਾਡੀਆਂ ਅੱਖਾਂ ਦੇ ਸਾਹਮਣੇ ਕਿਵੇਂ ਤਿਲ ਤਿਲ ਕਰਕੇ ਲੋਕ ਕੁਦਰਤ ਅੱਗੇ ਲਾਚਾਰ ਜਿਹੜੇ ਨਜ਼ਰ ਆ ਰਹੇ ਨੇ। ਤਸਵੀਰਾਂ ਸੁਨਾਮੀ ਦੀਆਂ ਨੇ, ਜਪਾਨ ਤੇ ਰਸ਼ੀਆ ਤੋਂ ਤਸਵੀਰਾਂ ਆਈਆਂ ਨੇ। ਸ਼ਹਿਰ ਵਿੱਚ ਡੁੱਬੀਆਂ ਕਾਰਾਂ ਤੁਸੀਂ ਦੇਖ ਸਕਦੇ ਹੋ, ਇਹ ਇੱਕ ਇਨਸਾਨ ਤੁਸੀਂ ਦੇਖ ਸਕਦੇ ਹੋ ਆਪਣੇ ਆਪ ਨੂੰ ਬਚਾਉਂਦਾ ਨਜ਼ਰ ਆ ਰਿਹਾ ਹੈਗਾ। ਸੋ ਸੁਨਾਮੀ ਨੇ ਐਸੀ ਤਬਾਹੀ ਮਚਾਈ ਹੈ, ਦੁਨੀਆ ਦੇ ਤੀਹ ਚਾਲੀ ਦੇਸ਼ਾਂ ਨੂੰ ਜਿਹੜਾ ਹੈਗਾ ਉਹ ਵਕਤ ਪਾ ਰੱਖਿਆ ਹੋਇਆ ਹੈ। ਇਸ ਵਕਤ ਜੋ ਆਪਣੇ ਆਪ ਨੂੰ ਸੁਪਰ ਪਾਵਰ ਕਹਿੰਦੇ ਸੀ ਉਹ ਲਾਚਾਰ ਨਜ਼ਰ ਆ ਰਹੇ ਨੇ, ਕਿਉਂਕਿ ਕੁਦਰਤ ਜਿਹੜੀ ਹੈਗੀ ਆ, ਕੁਦਰਤੀ ਪਾਵਰ ਜਿਹੜੀ ਹੈਗੀ ਆ ਉਹ ਬੇਅੰਤ ਹੈਗੀ ਆ। ਸੋ ਪਾਣੀ ਦੀਆਂ ਛਾਲਾਂ ਤੇਰ੍ਹਾਂ ਤੇਰ੍ਹਾਂ ਮੀਟਰ ਜਿਹੜੀਆਂ ਉੱਚੀਆਂ। ਸਾਹਮਣੇ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਤੇ ਦੇਖਿਓ ਧਰਤੀ ਕਿਵੇਂ ਪਾਟ ਗਈ ਭੂਕੰਪ ਦੇ ਨਾਲ। ਇਹ ਰਸ਼ੀਆ ਤੋਂ ਤਸਵੀਰਾਂ ਆਈਆਂ ਨੇ। ਧਰਤੀ ਦੋ ਹਿੱਸਿਆਂ 'ਚ ਹੋ ਗਈ। ਸਮੁੰਦਰ ਤੱਟ ਦਾ ਏਰੀਆ ਤੁਹਾਨੂੰ ਦਿਖਾ ਰਹੇ ਹਾਂ। ਇਹ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਬਹੁਤ ਹੀ ਮਨ ਨੂੰ ਭਾਵੁਕ ਕਰਨੇ ਵਾਲੀਆਂ ਤਸਵੀਰਾਂ ਨੇ। ਜਿਨ੍ਹਾਂ ਲੋਕਾਂ ਨੇ ਉੱਥੇ ਦਿਆਂ ਨੇ ਇਹ ਸੰਤਾਪ ਹੰਢਾਇਆ, ਉਹਨਾਂ ਲੋਕਾਂ 'ਤੇ ਕੀ ਬੀਤੀ ਹੋਊਗੀ। ਤੁਸੀਂ ਭੁਚਾਲ ਦਾ ਨਾਮ ਸੁਣ ਕੇ ਹੀ ਕਲੇਜਾ ਮੂੰਹ ਨੂੰ ਆ ਜਾਂਦਾ ਜਦੋਂ ਧਰਤੀ ਹਿੱਲਦੀ ਹੈ। ਸੋ ਤੁਹਾਨੂੰ ਪਤਾ ਹੀ ਆ ਫਿਰ ਤੁਸੀਂ ਆਮ ਭੁਚਾਲ ਇੱਥੇ ਪੰਜਾਬ ਜਾਂ ਇੰਡੀਆ ਦੇ ਵਿੱਚ ਛੋਟੇ ਮੋਟੇ ਭੁਚਾਲ ਦੇਖੇ ਹੋਣਗੇ ਜਾਂ ਧਰਤੀ ਹਿੱਲਦੀ ਆ।
ਤਾਂ ਸਭ ਕੁਝ ਤਹਿਸ ਨਹਿਸ ਹੋ ਜਾਂਦਾ। ਇਹ ਤਸਵੀਰਾਂ ਤੁਹਾਨੂੰ ਦੱਸਦੀਆਂ ਨੇ ਕਿਵੇਂ ਧਰਤੀ ਪਾਟੀ ਹੋਈ ਹੈ, ਦੋ ਹਿੱਸਿਆਂ 'ਚ ਹੋਈ ਪਈ ਹੈ। ਮਤਲਬ ਇਹ ਡਰੋਨ ਕੈਮਰੇ ਦੀਆਂ ਤਸਵੀਰਾਂ ਨੇ। ਛੋਟੀ ਛੋਟੀ ਖਾਈ ਤੁਹਾਨੂੰ ਦੀਂਹਦੀ ਹੈ, ਇਹ ਕਾਫੀ ਮੀਟਰਾਂ ਦੇ ਵਿੱਚ ਹੈਗੀ ਆ। ਤੁਸੀਂ ਇਹ ਤਸਵੀਰਾਂ ਨੂੰ ਦੇਖੋ ਕਿਵੇਂ ਸਮੁੰਦਰ ਤੱਟ ਦੇ ਨਾਲ ਜਿਹੜੀ ਸੁਨਾਮੀ ਦੀਆਂ ਲਹਿਰਾਂ ਹੈਗੀਆਂ, ਉਹ ਤੁਹਾਨੂੰ ਸਾਫ਼ ਦੱਸ ਰਹੀਆਂ ਕਿ ਉਹ ਕਿਸ ਤਰ੍ਹਾਂ ਤਬਾਹੀ ਮਚਾਏਗੀ ਇਹਨਾਂ ਸ਼ਹਿਰਾਂ ਦਾ, ਇਹਨਾਂ ਮਕਾਨਾਂ ਦਾ, ਜੋ ਸਮੁੰਦਰ ਦੇ ਵਿੱਚ ਉਸ ਵਕਤ ਜਹਾਜ਼ ਸੀਗੇ ਜਾਂ ਸਮੁੰਦਰ ਦੇ ਵਿੱਚ। ਆਹ ਦੇਖੋ ਤੁਸੀਂ ਲਹਿਰਾਂ, ਤੁਸੀਂ ਦੇਖ ਸਕਦੇ ਹੋ ਲਹਿਰਾਂ ਕਿਵੇਂ। ਆਹ ਦੇਖੋ, ਸਾਢੇ ਤੇਰਾਂ ਮੀਟਰ ਦੀ ਲਹਿਰ ਜਿਹੜੀ ਆ ਸਮੁੰਦਰ ਤੱਟ ਨਾਲ ਟਕਰਾਈ ਤੇ ਮਕਾਨ ਦੀ, ਦੋ ਮੰਜ਼ਿਲਾ ਮਕਾਨ ਦੀ ਛੱਤ ਤੱਕ ਜਿਹੜਾ ਪਾਣੀ ਹੈਗਾ ਉਹ ਪਹੁੰਚ ਗਿਆ। ਇਹ ਤਸਵੀਰ ਜਿਹੜੀ ਹੈਗੀ ਆ ਮੋਬਾਈਲ ਤਾਂ ਬਣਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਝੁੰਮਰ ਆਪਣੇ ਉਹ ਭੁਚਾਲ ਦੀ ਤੀਬਰਤਾ ਨੂੰ ਦਰਸਾਉਂਦਾ ਹੋਇਆ ਤੁਹਾਡੇ ਸਾਹਮਣੇ। ਸੋਫਾ ਆਮ ਤੌਰ 'ਤੇ ਤੁਸੀਂ ਦੇਖ ਸਕਦੇ ਹੋ ਸਥਿਰ ਰਹਿੰਦਾ, ਸੋਫੇ ਦੀ ਕੰਡੀਸ਼ਨ ਕੀ ਹੈਗੀ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਧਰਤੀ ਕਿਸ ਢੰਗ ਨਾਲ ਕੰਬੀ ਆ, ਕਿਸ ਢੰਗ ਨਾਲ ਹਿੱਲੀ ਆ, ਕਿਵੇਂ ਕਲੇਜਾ ਮੂੰਹ ਨੂੰ ਆਇਆ ਹੋਊਗਾ ਉੱਥੇ ਦੇ ਸਥਾਨਕ ਲੋਕਾਂ ਨੇ। ਝੁੰਮਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਬਹੁਤ ਹੀ ਮਤਲਬ ਕਹਿ ਸਕਦੇ ਹਾਂ ਭਿਆਨਕ ਮੰਜ਼ਰ ਜਾਂ ਡਰਾਉਣਾ ਦ੍ਰਿਸ਼ ਜਿਹੜਾ ਸੀਗਾ, ਲੋਕਾਂ ਨੇ ਉਸ ਵਕਤ ਆਪਣੇ ਅੱਖਾਂ ਨਾਲ ਦੇਖਿਆ, ਉਸ ਨੂੰ ਤਨ 'ਤੇ ਹੰਢਾਇਆ। ਅਤੇ ਹੁਣ ਉਸ ਤੋਂ ਬਾਅਦ ਜਿਹੜਾ ਸੁਨਾਮੀ ਦੇ ਨਾਲ ਜਿਹੜਾ ਕਹਿਰ ਹੈਗਾ ਆ, ਉਹ ਪਿੰਡਾਂ ਨੂੰ ਤਹਿਸ ਨਹਿਸ, ਸ਼ਹਿਰਾਂ ਨੂੰ, ਵੱਡਿਆਂ ਵੱਡਿਆਂ ਸ਼ਹਿਰਾਂ ਨੂੰ ਤਹਿਸ। ਇੱਕ ਸੁੱਖ ਦੀ ਖਬਰ ਤੁਸੀਂ ਇਹ ਆਈ, ਇਹ ਹਸਪੀਟਲ ਦੀ ਤਸਵੀਰ ਹੈਗੀ ਆ। ਹਸਪੀਟਲ ਦੇ ਵਿੱਚ ਡਾਕਟਰਾਂ ਦਾ ਹੌਸਲਾ ਤੁਸੀਂ ਦੇਖੋ। ਭੁਚਾਲ ਆਇਆ ਹੋਇਆ ਸੀ ਅਤੇ ਮੌਕੇ 'ਤੇ ਜਿਹੜਾ ਉਹ ਆਪਰੇਸ਼ਨ ਕਰਦੇ ਨਜ਼ਰ ਆਏ ਆ। ਉਹਨਾਂ ਨੇ ਆਪਰੇਸ਼ਨ ਨਹੀਂ ਰੁਕਿਆ, ਭੁਚਾਲ ਆਪਣਾ ਕੰਮ ਕਰਕੇ ਚਲੇ ਗਿਆ। ਕੁਛ ਮਿੰਟਾਂ ਬਾਅਦ ਧਰਤੀ ਰੁਕੀ। ਤੁਸੀਂ ਇਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ, ਧਰਤੀ ਦੇ ਥੱਲਿਓਂ ਕਿਵੇਂ ਗੁਬਾਰ ਜਿਹਾ ਨਿਕਲਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਇਹਨਾਂ ਏਰੀਆ ਦੇ ਵਿੱਚ ਜਾਂ ਜਿਹੜੀਆਂ ਉਹ ਜਵਾਲਾਮੁਖੀ ਕਾਫੀ ਨੇ। ਸੋ ਇਹ ਤਸਵੀਰ ਜਿਹੜੀ ਹੈਗੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਘਰ ਦੇ ਵਿੱਚ ਕਿਸੇ ਨੇ ਮੋਬਾਈਲ ਨਾਲ ਬਣਾ ਕੇ ਸੋਸ਼ਲ ਮੀਡੀਆ 'ਤੇ ਅਪਲੋਡ ਕੀਤੀਆਂ ਵੀਡੀਓ ਬਹੁਤ ਵਾਇਰਲ ਹੋ ਰਹੀਆਂ ਨੇ। ਸੋ ਇਹ ਤਸਵੀਰਾਂ ਬਾਰੇ ਤੁਸੀਂ ਪ੍ਰੇ ਜ਼ਰੂਰ ਕਰਿਓ। ਸੋ ਇਹ ਤਸਵੀਰਾਂ ਤੁਸੀਂ ਇਹ ਤਲਾਬ ਦਾ ਪਾਣੀ ਦੇਖ ਸਕਦੇ ਹੋ। ਤਲਾਬ ਦੇ ਪਾਣੀ ਦੇ ਵਿੱਚ ਸ਼ਖਸ ਇੱਕ ਖੜ੍ਹਾ ਉਸ ਭੁਚਾਲ ਦੇ ਜਿਹੜੇ ਦ੍ਰਿਸ਼ ਨੂੰ ਆਪਣੇ ਦਿਮਾਗ ਵਿੱਚ ਕੈਦ ਕਰ ਰਿਹਾ, ਜੋ ਉਸ ਨੂੰ ਸਾਰੀ ਉਮਰ ਭੁੱਲਣ ਵਾਲਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਛੱਲਾਂ ਕਿਵੇਂ ਇੱਧਰ ਉੱਧਰ ਨੂੰ ਮਤਲਬ ਵਗ ਰਹੀਆਂ ਨੇ, ਕਿਨਾਰੇ ਟੱਪਣ ਨੂੰ ਕਾਹਲਾ ਹੋਇਆ ਪਿਆ ਪਾਣੀ। ਸੋ ਇਹ ਤਸਵੀਰਾਂ ਜਿਹੜੀਆਂ ਬਹੁਤ ਹੀ ਡਰਾਉਣੀਆਂ ਤਸਵੀਰਾਂ, ਬਹੁਤ ਹੀ ਕਹਿ ਲਓ ਕਿ ਮਨ ਨੂੰ ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ। ਜਿਨ੍ਹਾਂ ਲੋਕਾਂ ਨੇ ਇਹ ਮੌਕੇ 'ਤੇ ਇਸ ਸਥਿਤੀ ਨੂੰ ਆਪਣੇ ਤਨ 'ਤੇ ਹੰਢਾਇਆ, ਉਹਨਾਂ 'ਤੇ ਕੀ ਬੀਤੀ ਹੋਊਗੀ। ਪ੍ਰੇ ਕਰੋ ਕਿ ਰੂਸੀਆ, ਚਾਈਨਾ ਅਤੇ ਹੋਰ ਦੇਸ਼ਾਂ ਵਿੱਚ ਜਿਨ੍ਹਾਂ ਨੇ ਸੁਨਾਮੀ ਦੀ ਮਾਰ ਝੱਲੀ ਹੈਗੀ ਆ, ਉਹ ਉਹਨਾਂ ਵਾਸਤੇ ਅਰਦਾਸ ਕਰੋ ਕਿ ਆਪਣੇ ਘਰਾਂ ਦੇ ਵਿੱਚ। ਇਹ ਤਸਵੀਰਾਂ ਤੁਸੀਂ ਦੇਖੋ, ਵੱਡੀ ਤਸਵੀਰ ਹੈਗੀ ਆ। ਇਹ ਤਸਵੀਰ ਜਿਹੜੀ ਹੈਗੀ ਆ, ਇਸ ਢੰਗ ਨਾਲ ਸ਼ਹਿਰਾਂ ਨੂੰ ਤਹਿਸ ਨਹਿਸ ਕਰਦੀਆਂ ਹੋਈਆਂ ਸੁਨਾਮੀ ਦੀਆਂ ਨਹਿਰ ਲਹਿਰਾਂ ਜਿਹੜੀਆਂ ਹੈਗੀਆਂ, ਉਹ ਸਭ ਕੁਛ ਬਰਬਾਦ ਕਰਦੀਆਂ ਨਜ਼ਰ ਆ ਰਹੀਆਂ ਨੇ। ਇਹ ਬੀਚ ਏਰੀਏ ਦਾ ਜਿਹੜਾ ਸਮੁੰਦਰ ਦੇ ਨਾਲ ਨਾਲ ਸੜਕ ਬਣੀ ਹੋਈ ਹੈ ਇੱਕ, ਉੱਥੇ ਬਹੁਤ ਸੁੰਦਰ ਸੁੰਦਰ ਦਰਖਤ ਲੱਗੇ ਹੋਏ ਨੇ। ਸੋ ਤੁਸੀਂ ਦੇਖ ਸਕਦੇ ਹੋ ਛੱਲਾਂ ਕਿਵੇਂ ਸ਼ਹਿਰ ਨੂੰ ਤਹਿਸ ਨਹਿਸ ਕਰਦੀਆਂ, ਸ਼ਹਿਰ ਵਿੱਚ ਐਂਟਰ ਕਰਦੀਆਂ ਨਜ਼ਰ ਆ ਰਹੀਆਂ ਨੇ। ਸੋ ਕਾਰਾਂ ਕਿਵੇਂ ਤਾਸ਼ ਦੇ ਪੱਤੇ ਦੀ ਤਰ੍ਹਾਂ, ਜਿਵੇਂ ਬਾਬਰੋਲੇ ਵਿੱਚ ਲਿਫਾਫੇ ਉੜਦੇ ਹੁੰਦੇ ਆ, ਇਸ ਢੰਗ ਨਾਲ ਕਾਰਾਂ ਉੜਦੀਆਂ ਨਜ਼ਰ ਆ ਰਹੀਆਂ ਨੇ, ਕਾਲਾ ਕਾਰਾਂ ਵਹਿੰਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਬਹੁਤ ਹੀ ਕਹਿ ਸਕਦੇ ਹਾਂ ਮਨ ਨੂੰ ਇੱਕ ਦਿਲਾਸਾ ਦੇ ਦੇਣਾ ਬਹੁਤ ਜ਼ਰੂਰੀ ਹੈਗਾ ਕਿ ਰਸ਼ੀਆ ਔਰ ਚਾਈਨਾ ਦੇ ਲੋਕਾਂ ਬਾਰੇ ਤੁਸੀਂ ਦੋ ਸ਼ਬਦ ਜਿਹੜੇ ਹੈਗੇ ਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਸ਼ਹਿਰ ਦੇ ਵਿੱਚ ਐਂਟਰ ਹੁੰਦਾ ਪਾਣੀ ਜਿਹੜਾ ਹੈਗਾ ਸਭ ਕੁਝ ਲੀਨ ਕਰਕੇ ਸਮੁੰਦਰ ਦੇ ਵਿੱਚ ਵਾਪਸ ਚਲਾ ਜਾਵੇਗਾ। ਇਹ ਤੁਸੀਂ ਇਹ ਲਹਿਰਾਂ ਨੇ ਬਹੁਤ ਹੀ ਤਬਾਹੀ ਮਚਾਈ ਹੈਗੀ ਆ ਰਸ਼ੀਆ ਦੇ ਵਿੱਚ, ਜਪਾਨ ਦੇ ਵਿੱਚ। ਇਸ ਤੋਂ ਪਹਿਲਾਂ ਵੀ ਜਪਾਨ ਦੇ ਵਿੱਚ ਕਹਿ ਸਕਦੇ ਹਾਂ ਕਿ ਭੂਕੰਪ ਆਇਆ ਸੀਗਾ। ਸੋ ਉਸਨੇ ਵੀ ਜੋ ਸੁਨਾਮੀ ਨਾਲ ਤਬਾਹੀ ਹੋਈ ਸੀ ਉਹ ਪੂਰੀ ਵੀਹ ਸੌ ਬਾਰਾਂ ਦੇ ਵਿੱਚ ਆਇਆ ਸੀ, ਉਸਨੇ ਤਬਾਹੀ ਮਚਾਈ ਸੀ, ਉਹ ਪੂਰੀ ਦੁਨੀਆ ਨੇ ਦੇਖੀ ਸੀ। ਉਸ ਤੋਂ ਵੀ ਵੱਡਾ ਭੁਚਾਲ, ਉਸ ਤੋਂ ਵੀ ਵੱਡੀ ਭਿਆਨਕ ਮੰਜ਼ਰ ਜਿਹੜਾ ਇਸ ਵਕਤ ਜਪਾਨ ਤੇ ਰਸ਼ੀਆ ਦੇ ਲੋਕਾਂ ਦੇ ਉੱਪਰ ਜਿਹੜਾ ਹੈਗਾ ਆ ਉਹ ਇਸ ਵੇਲੇ ਹੰਢਾ ਰਹੇ ਨੇ। ਉਹਦੇ ਬਾਰੇ ਵਾਹਿਗੁਰੂ ਅੱਗੇ ਪ੍ਰੇ ਜ਼ਰੂਰ ਕਰਿਓ ਕਿ ਸਭ ਕੁਝ ਠੀਕ ਹੋ ਜਾਵੇ। ਵਾਹਿਗੁਰੂ ਇਹੋ ਜਿਹਾ ਵਕਤ ਕਿਸੇ ਨੂੰ ਦੇਖਣ ਨੂੰ ਨਾ ਦੇਵੇ। ਸੋ ਪਾਣੀ ਦੀ ਮਾਰ ਤਾਂ ਅੱਗ ਦੀ ਮਾਰ ਦਾ ਤੁਹਾਨੂੰ ਪਤਾ ਹੀ ਹੈ। ਸੋ ਕਿਸ ਢੰਗ ਨਾਲ ਇਹ ਲੜਕੀ ਤੁਸੀਂ ਦੇਖੋ ਦੁਕਾਨ ਦੇ ਵਿੱਚ ਬੈਠੀ ਸੀ, ਭੁਚਾਲ ਆ ਗਿਆ, ਸਭ ਕੁਝ ਤਹਿਸ ਨਹਿਸ ਹੋ ਗਿਆ, ਲੇਕਿਨ ਲੜਕੀ ਨੇ ਮੇਜ਼ ਦੇ ਥੱਲੇ ਲੇ ਮਤਲਬ ਛੁਪ ਕੇ ਆਪਣੀ ਜਾਨ ਬਚਾਈ। ਦੁਕਾਨ ਪੂਰੀ ਦੀ ਪੂਰੀ ਤਹਿਸ ਨਹਿਸ ਹੋ ਗਈ ਆ। ਇਹ ਤਸਵੀਰਾਂ ਸੀ ਸੀ ਟੀ ਵੀ ਕੈਮਰੇ ਦੀਆਂ ਨੇ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ ਤੁਹਾਨੂੰ ਇਹ ਜਾਣਕਾਰੀ ਜਿਹੜੀ ਹੈਗੀ ਆ ਦੇ ਰਿਹਾ ਹੈਗਾ ਆ ਰਸ਼ੀਆ ਤੇ ਜਪਾਨ ਦੇ ਵਿੱਚ ਆਏ ਭੁਚਾਲ ਦੀ ਵਿੱਚ। ਤੁਸੀਂ ਇਹ ਦੇਖੋ ਘਰ ਦੇ ਲੋਕ ਜਿਹੜੇ ਹੈਗੇ ਆ ਉਹ ਘਰੋਂ ਮਕਾਨਾਂ ਤੋਂ ਬਾਹਰ ਨਿਕਲ ਕੇ ਦੌੜਦੇ ਨਜ਼ਰ ਆ ਰਹੇ ਨੇ। ਜੋ ਚਿਮਨੀਆਂ ਨੇ ਮਕਾਨ ਦੀਆਂ ਤਾਸ਼ ਦੇ ਪੱਤਿਆਂ ਦੀਆਂ ਤਰ੍ਹਾਂ ਜਿਹੜੀਆਂ ਹੈਗੀਆਂ ਉਹ ਖਿੰਡਦੀਆਂ ਨਜ਼ਰ ਆ ਰਹੀਆਂ ਨੇ। ਭੁਚਾਲ ਦੀ ਤੀਬਰਤਾ ਇੰਨੀ ਜ਼ਿਆਦਾ ਸੀ, ਅੱਠ ਪੁਆਇੰਟ ਅੱਠ ਦੀ ਤੀਬਰਤਾ ਦੀ ਭੁਚਾਲ ਦੇ ਨਾਲ ਜਿਹੜਾ ਹੈਗਾ ਇਹ ਧਰਤੀ ਹਿੱਲੀ ਆ। ਇਹ ਰਸ਼ੀਆ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ। ਬਹੁਤ ਹੀ ਭਿਆਨਕ ਮੰਜ਼ਰ ਹੈਗਾ। ਵਾਹਿਗੁਰੂ ਜ਼ਰੂਰ ਲਿਖਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਇਹ ਇਹ ਗੱਡੀਆਂ ਜਿਹੜੀਆਂ ਐਸ ਯੂ ਵੀ ਗੱਡੀਆਂ ਨੇ, ਇਹ ਘੱਟ ਤੋਂ ਘੱਟ ਟੰਨਾਂ ਦੇ ਹਿਸਾਬ ਨਾਲ ਇਹਨਾਂ ਦਾ ਵਜ਼ਨ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿਵੇਂ ਹਿਲਾ ਕੇ ਰੱਖ ਦਿੱਤੀਆਂ। ਇਹ ਉਹ ਵੱਡੀ ਮਸ਼ੀਨ ਹਾਈਡਰਾ ਮਸ਼ੀਨ ਤੁਸੀਂ ਪਿੱਛੇ ਦੇਖ ਸਕਦੇ ਹੋ। ਹਾਈਡਰਾ ਮਸ਼ੀਨ ਦੇ ਵਿੱਚ ਵੀ ਹਾਈਡਰਾ ਮਸ਼ੀਨ ਵੀ ਤੁਸੀਂ ਕੰਬਦੀ ਨਜ਼ਰ ਆ ਰਹੀ ਹੈ। ਐਸ ਯੂ ਵੀ ਗੱਡੀ ਤੁਸੀਂ ਦੇਖ ਸਕਦੇ ਹੋ ਬਲੈਰੋ ਟਾਈਪ। ਇਹ ਹੈਗੀ ਆ ਮੈਟਰੋ ਟ੍ਰੇਨ। ਮੈਟਰੋ ਟ੍ਰੇਨ ਦਾ ਦੇਖੋ ਕੀ ਹਾਲ ਕੀਤਾ ਭੁਚਾਲ ਨੇ। ਪੂਰਾ ਸ਼ਹਿਰ ਦੀਆਂ ਲਾਈਟਾਂ ਦੇਖੋ ਕਿਵੇਂ ਹਿਲਦੀਆਂ ਨਜ਼ਰ ਆ ਰਹੀਆਂ ਨੇ, ਕਿਸ ਤਰ੍ਹਾਂ ਹਿਲਦੀਆਂ ਆ ਰਹੀਆਂ ਨੇ। ਜਿੱਦਾਂ ਆਮ ਪਿੰਡਾਂ ਦੇ ਵਿੱਚ ਇੱਕ ਮੇਲੇ ਦੇ ਵਿੱਚ ਬਾਂਦਰ ਨਹੀਂ ਮਿਲਦਾ ਹੁੰਦਾ, ਬਾਂਦਰ ਮਿਲਦਾ, ਉਹ ਬਾਂਦਰ ਨੂੰ ਅਸੀਂ ਉਹ ਹੌਲੀ ਹੌਲੀ ਟੱਪ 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 ਕਰਦਾ ਥੱਲੇ ਨੂੰ ਆਉਂਦਾ ਹੈਗਾ, ਛੋਟਾ ਜਿਹਾ ਹੁੰਦਾ ਉਹ। ਉਸ ਢੰਗ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਰਸ਼ੀਆ ਤੇ ਜਪਾਨ ਦੀਆਂ ਤਸਵੀਰਾਂ ਨੇ। ਹਾਈਡਰਾ ਤੁਹਾਨੂੰ ਫਿਰ ਦਿਖਾ ਰਹੇ ਹਾਂ। ਤੁਸੀਂ ਹਾਈਡਰਾ ਦੇਖੋ ਕਿੰਨੀ ਭਾਰੀ ਹੁੰਦੀ ਆ। ਐਸ ਯੂ ਵੀ ਗੱਡੀਆਂ ਤਾਂ ਉਸ ਤੋਂ ਕਾਫੀ ਲਾਈਟ ਵੇਟ ਹੁੰਦੀਆਂ ਨੇ। ਹਾਈਡਰਾ ਨੂੰ ਕਿਵੇਂ ਕਾਂਬਾ ਛਿੜਿਆ ਹੋਇਆ ਹੈ। ਇਹ ਤਸਵੀਰ ਕਿਸੇ ਨੇ ਕਮਰੇ ਦੇ ਵਿੱਚੋਂ ਮੋਬਾਈਲ ਨਾਲ ਬਣਾ ਕੇ ਭੇਜੀ ਹੈਗੀ ਆ, ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਹੈਗੀ ਆ। ਤਸਵੀਰ ਦੱਸਦੀ ਆ ਕਿ ਲੋਕ ਇਹ ਤਸਵੀਰਾਂ ਦੀਆਂ ਜਿਹੜੀਆਂ ਇਹ ਇਸ ਢੰਗ ਨਾਲ ਬਣਾਈਆਂ ਜਾ ਰਹੀਆਂ ਨੇ। ਇਸ ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿ ਸਾਡੀ ਜ਼ਿੰਦਗੀ ਵਿੱਚ ਅਗਲਾ ਪਲ ਹੈਗਾ ਕਿ ਨਹੀਂ ਹੈਗਾ। ਤਸਵੀਰਾਂ ਦੱਸਦੀਆਂ ਨੇ ਕਿ ਕਮ ਸੇ ਕਮ ਇਸ ਮੋਬਾਈਲ ਵਿੱਚੋਂ ਉਹ ਜੇ ਅਸੀਂ ਨਾ ਵੀ ਰਹੇ ਇਸ ਦੁਨੀਆ 'ਤੇ, ਤਾਂ ਮੋਬਾਈਲ ਵਿੱਚੋਂ ਸਾਡੇ ਘਰ ਦੇ ਅੰਦਰ ਦਾ ਮੰਜ਼ਰ ਜਿਹੜਾ ਹੈਗਾ ਉਹ ਲੋਕੀ ਦੇਖ ਲੈਣਗੇ, ਬਿਆਨ ਕਰਨਗੇ। ਸੋ ਲੋਕੀ ਆਪਣੇ ਮਤਲਬ ਦਿਲ ਨੂੰ ਤਰਾਸ ਦੇ ਲੈਣਗੇ ਕਿ ਕੀ ਹੋਇਆ ਸੀ ਉਸ ਵਕਤ ਜਦੋਂ ਭੁਚਾਲ ਆਇਆ ਸੀ। ਕੰਬਦੀ ਹੋਈ ਧਰਤੀ, ਕੰਬਦਾ ਹੋਇਆ ਜਪਾਨ, ਕੰਬਦਾ ਹੋਇਆ ਰਸ਼ੀਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਤਹਿਸ ਨਹਿਸ। ਹਾਂ, ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਦੱਸਿਆ ਸੀ ਨਾ ਅਸੀਂ ਪਹਿਲਾਂ ਦਿਖਾਵਾਂਗੇ ਕਿ ਭੁਚਾਲ ਦੀਆਂ ਲਹਿਰਾਂ ਕਿਵੇਂ ਇਸ ਜਗ੍ਹਾ ਤੇ ਜਿਹੜਾ ਹੈਗਾ ਆ ਰਸ਼ੀਆ ਦੇ ਵਿੱਚ ਭੁਚਾਲ ਆਇਆ ਹੈਗਾ। ਤੁਸੀਂ ਪੁਆਇੰਟ ਦੇਖ ਸਕਦੇ ਹੋ ਕਿ ਇਹ ਸਮੁੰਦਰ ਦੀਆਂ ਲਹਿਰਾਂ ਜਿਹੜੀਆਂ ਹੈਗੀਆਂ ਆ, ਉਹ ਕਿੰਨੇ ਦੇਸ਼ਾਂ, ਤੀਹਾਂ ਦੇਸ਼ਾਂ ਤੇ ਅਸਰ ਪਾਉਣਗੀਆਂ, ਰਸ਼ੀਆ ਤੱਕ ਅਸਰ ਪਾਉਣਗੀਆਂ, ਅਮਰੀਕਾ ਤੱਕ ਅਸਰ ਪਾਉਣਗੀਆਂ, ਚਾਈਨਾ ਤੱਕ ਅਸਰ ਪਹੁੰਚੇਗਾ। ਤੁਹਾਨੂੰ ਅਗਲੀ ਵੀਡੀਓ 'ਚ ਅਸੀਂ ਦਿਖਾਵਾਂਗੇ ਕਿ ਇਹਨਾਂ ਸੁਨਾਮੀ ਦੀਆਂ ਤਸਵੀਰਾਂ ਦਾ ਇੰਡੀਆ 'ਤੇ ਕੀ ਅਸਰ ਪੈਂਦਾ ਹੈਗਾ। ਜੇ ਉਹ ਬਹੁਤ ਹੀ ਵੱਡੀ ਜਿਹੜੀ ਤਰਾਸਦੀ ਜਿਹੜੀ ਹੈਗੀ ਆ ਤੁਹਾਡਾ ਉਹ ਉਹਦਾ ਅਸੀਂ ਸ਼ਾਇਦ ਸਾਹਮਣਾ ਕਰਨ ਜਾ ਰਹੇ ਹਾਂ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਫ਼ ਨਜ਼ਰ ਆ ਰਹੀਆਂ ਨੇ, ਦੱਸ ਰਹੀਆਂ ਨੇ ਕਿ ਭੁਚਾਲ ਦੀਆਂ ਜਿਹੜੀਆਂ ਲਹਿਰਾਂ ਹੈਗੀਆਂ ਕਿੰਨੇ ਮੀਟਰ ਉੱਚੀਆਂ।